ਭਗਤ ਰੱਬ ਦਾ ਬਣਨਾ ਬੜਾ ਔਖਾ, ਔਖਾ ਦੇਸ਼ ਦਾ ਭਗਤ ਅਖਵਾਵਣਾ। ਜੇ ਜਿਉਂਦੀ ਜਾਨ ਨੂੰ ਚਿਖਾ ਤੇ ਚਾੜ੍ਹ ਦੇਣਾ, ਸੜ ਵਾਂਗ ਪਤੰਗਿਆਂ ਜਾਵਣਾ ਜੀ।
ਉਹ ਕਾਲੇ ਪਾਣੀਆਂ ਦੀ ਸਜ਼ਾ ਮੰਨ ਲੈਣੀ ਤੇ ਭੌਂ ਕੇ ਪਰਤ ਨਾ ਘਰਾਂ ਨੂੰ ਆਵਣਾ। ਉਹ ਜੇ ਵਿਛੜ ਜਾਣਾ ਪਰਿਵਾਰ ਦੀ ਲੜੀ ਵਿੱਚੋਂ, ਜਾਇਦਾਦ ਨੂੰ ਕੁਰਕ ਕਰਵਾਵਣਾ ਜੇ।
ਓ ਬਾਦਸ਼ਾਹ ਤੋਂ ਫਕੀਰ ਜਾਣਾ, ਤੇ ਖੰਨੀ ਖੰਨੀ ਨੂੰ ਚਿੱਤ ਡੋਲਾਵਣਾ। ਜੇ ਛੱਡ ਜਾਵਣਾ ਪਲੰਘ ਨਵਾਰੀਆਂ ਨੂੰ, ਤੇ ਕਰਨਾ ਜ਼ਮੀਨ ਦੇ ਉੱਤੇ ਵਿਛਾਵਣਾ ਜੇ।
ਉਹ ਰਾਣੀ ਝਾਂਸੀ ਦੀ ਸੁਣ ਲਓ ਗੱਲ ਮੇਥੋਂ, ਤੇ ਖਾਤਰ ਆਜ਼ਾਦੀ ਦੀ ਜੰਗ ਮਚਾਵਣਾ। ਜੇ ਨਾਮਧਾਰੀ ਸੀ ਤੋਪਾਂ ਦੇ ਖੜੇ ਮੂਹਰੇ, ਜਿਸਮ ਰੂੰ ਦੇ ਵਾਂਗ ਉੱਡ ਜਾਵਣਾ ਜੇ।
ਊਧਮ ਸਿੰਘ ਇੰਗਲੈਂਡ ਵਿੱਚ ਜਾ ਪਹੁੰਚਾ, ਅਡਵਾਇਰ ਮਾਰ ਅਸਾਬ ਮੁਕਾਵਣਾ। ਜੇ ਗਦਰੀ ਬਾਬਿਆਂ ਹੱਦ ਮੁਕਾ ਦਿੱਤੀ, ਕਾਮਾਗਾਟਾ ਜਹਾਜ਼ ਡੁੱਬ ਜਾਵਣਾ ਜੇ।
ਫਿਰ ਕਰਤਾਰ ਸਿੰਘ ਸਰਾਭੇ ਦੀ ਉਮਰ ਛੋਟੀ, ਤੇ ਰੱਸਾ ਫਾਂਸੀ ਦਾ ਹੱਸ ਗਲ ਪਾਵਣਾ। ਉਹ ਜੇ ਭਗਤ ਸਿੰਘ ਸੁਖਦੇਵ ਤੇ ਰਾਜਗੁਰੂ, ਯਾਦ ਉਹਨਾਂ ਦੀ ਤਾਈਂ ਦਰਾਵਣਾ ਜੇ।
ਇੱਕ ਇੱਕ ਨੂੰ ਜੇ ਮੈਂ ਲਿਖਣ ਲੱਗਾ, ਇੱਕ ਇੱਕ ਨੂੰ ਜੇ ਮੈਂ ਲਿਖਣ ਲੱਗਾ ਮਜ਼ਮੂਨ,
ਕਵਿਤਾ ਦਾ ਵਧ ਫਿਰ ਜਾਵਣਾ ਜੀ।
ਮੋਹਨ ਸਿੰਘਾ ਗਦਾਰਾਂ ਨੂੰ ਚੁੱਕ ਛੇਤੀ, ਹਾਂ ਚੁੱਕ ਛੇਤੀ, ਹਾਂ ਚੁੱਕ ਛੇਤੀ, ਓ ਮੋਹਨ
ਸਿੰਘਾ ਗਦਾਰਾਂ ਨੂੰ ਚੁੱਕ ਛੇਤੀ, ਮੋਹਨ ਸਿੰਘਾ ਗਦਾਰਾਂ ਨੂੰ ਚੁੱਕ ਛੇਤੀ, ਅੱਗੇ ਗੁਰਾਂ ਦੇ ਮੇਰੀਏ ਭਾਵਨਾ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।